ਪ੍ਰਚਾਰ ਦਾ ਅਖੀਰਲਾ ਦਿਨ ਹੈ ਡੇਰਾ ਬਾਬਾ ਨਾਨਕ ਜਿਹੜੀ ਮਿਊਨਿਸਪਲ ਕਮੇਟੀ ਦੀਆਂ ਇਲੈਕਸ਼ਨਾਂ ਹੋ ਰਹੀਆਂ। ਤਾਂ ਇੱਕ ਰੋਡ ਸ਼ੋਅ ਦਾ ਆਪਾਂ ਬਣਾਇਆ ਕਿ ਰੋਡ ਸ਼ੋਅ ਅੱਜ ਕਰਨ ਲੱਗੇ ਹਾਂ। ਤਾਂ ਬਹੁਤ ਲੋਕਾਂ 'ਚ ਉਤਸ਼ਾਹ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਨੂੰ ਲੈ ਕੇ। ਤਾਂ ਲੋਕਾਂ ਨੂੰ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਡੇਰਾ ਬਾਬਾ ਨਾਨਕ ਦੇ ਤੇਰਾਂ ਜ਼ੀਰੋ ਕਰਨਗੇ ਹਰਕਾ।
ਰੰਧਾਵਾ ਸਾਹਿਬ, ਪੰਜ ਨੰਬਰ ਵਾਰਡ ਦੇ ਵਿੱਚ ਕਾਂਗਰਸ ਨੇ ਆਪਣਾ ਉਮੀਦਵਾਰ ਨਹੀਂ ਖਿਲਾਰਿਆ, ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਉਮੀਦਵਾਰ ਲੱਭੇ ਕਿੱਥੇ ਨੇ? ਜਿਹੜੇ ਉਮੀਦਵਾਰ ਖਲੋਤੇ ਨੇ ਉਹ ਬਿਨਾਂ ਲੱਤਾਂ ਵਾਲੇ ਖਿਲਾਰੇ ਨੇ। ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀਗੇ ਕਿ ਅਸੀਂ ਕਾਂਗਰਸ ਦੇ ਇੱਥੇ ਥੰਮ ਸਮਝ ਜਾਂਦੇ, ਆਪ ਕਿਉਂ ਨਹੀਂ ਮੈਦਾਨ 'ਚ ਆਏ? ਆਉਂਦੇ ਮੈਦਾਨ 'ਚ ਦੇਖਦੇ ਫਿਰ, ਇਹ ਤਾਂ ਪਹਿਲਾਂ ਹੀ ਮੈਦਾਨ ਖਾਲੀ ਕਰਕੇ ਨਿਕਲ ਗਏ ਨੇ। ਤਾਂ ਇੱਕ ਵਾਰਡ ਦੇ ਵਿੱਚ ਕੈਂਡੀਡੇਟ ਹੀ ਨਹੀਂ ਮਿਲਿਆ, ਉਮੀਦਵਾਰ ਹੀ ਨਹੀਂ ਮਿਲਿਆ। ਮੈਂਬਰ ਆਫ ਪਾਰਲੀਮੈਂਟ ਹੋਵੇ ਤਾਂ ਬੰਦੇ ਨਾ ਪੂਰੇ ਮਿਲ ਸਕਣ, ਇਹਦੇ ਤੋਂ ਕੀ ਅੰਦਾਜ਼ਾ ਲੱਗਦਾ? ਤਾਂ ਸ਼ਰੇਆਮ ਕਹਿਣਾ ਕਿ ਆਪਾਂ ਬੀਜੇਪੀ ਦੀ ਮਦਦ ਕਰਦੇ ਹਾਂ, ਇਹ ਤਾਂ ਅੱਗੇ ਹੀ ਜੱਗ ਜ਼ਾਹਰ ਹੈ। ਤਾਂ ਤੁਸੀਂ ਲੈਣ ਦੇਣ ਦੀ ਰਾਜਨੀਤੀ ਪਹਿਲਾਂ ਵੀ ਕਰਦੇ ਰਹੇ ਹੋ, ਅੱਜ ਵੀ ਕਰ ਰਹੇ ਹੋ। ਜਿਹੜੀਆਂ ਖਬਰਾਂ ਲੱਗ ਰਹੀਆਂ ਡੇਰਾ ਬਾਬਾ ਨਾਨਕ ਪੱਚੀ ਪਝੱਤਰ ਦੀਆਂ, ਉਹ ਇਹੀ ਖਬਰਾਂ ਨੇ ਕਿ ਕਾਂਗਰਸ ਇੱਕ ਜਗ੍ਹਾ ਤੇ ਕਾਂਗਰਸ ਬੀਜੇਪੀ ਦੀ ਸਪੋਰਟ ਕਰ ਰਹੀ ਹੈ, ਦੂਜੀ ਜਗ੍ਹਾ ਬੀਜੇਪੀ ਕਾਂਗਰਸ ਦੀ ਸਪੋਰਟ ਕਰ ਰਹੀ ਹੈ।
ਸਰ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਨੇ ਇੱਕ ਇੱਟ ਨਹੀਂ ਲਾਈ, ਜਿੰਨੇ ਵੀ ਪੈਸੇ ਆਏ ਆ ਸਾਡੇ ਕਾਂਗਰਸ ਵੇਲੇ ਦੇ ਆਏ ਨੇ।
ਇਹ ਤਾਂ ਡੇਰਾ ਬਾਬਾ ਨਾਨਕ ਵਾਲਿਆਂ ਨੇ ਦੋ ਵਾਰੀ ਦੱਸਿਆ, ਜਦੋਂ ਐਮਪੀ ਦੀ ਇਲੈਕਸ਼ਨ ਹੋਈ ਆ ਵੀਹ ਸੌ ਚੌਵੀ ਚ, ਉਦੋਂ ਵੀ ਦੱਸਿਆ ਕਿ ਡੇਰਾ ਬਾਬਾ ਨਾਨਕ ਦੇ ਵਿਕਾਸ ਕਿੰਨਾ ਹੋਇਆ। ਤਾਂ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਉਦੋਂ ਵੀ ਪੰਤਾਲੀ ਹਜ਼ਾਰ ਵੋਟ ਪਾਈ ਆਮ ਆਦਮੀ ਪਾਰਟੀ ਨੂੰ। ਤਾਂ ਜਿਹੜਾ ਵਿਕਾਸ ਦੇ ਨਾਂ ਤੇ ਗੱਲਾਂ ਕਰਦਾ ਇੱਥੇ, ਉਹਨੂੰ ਅਠਤਾਲੀ ਹਜ਼ਾਰ ਪਈ ਆ। ਤਾਂ ਦੂਜੀ ਵਾਰੀ ਦੇਖ ਲਓ ਜਦੋਂ ਫਿਰ ਜਿਮਨੀ ਲੈ, ਜੇ ਇੰਨਾ ਹੀ ਵਿਕਾਸ ਕੀਤਾ ਹੁੰਦਾ ਤਾਂ ਫਿਰ ਆਮ ਆਦਮੀ ਪਾਰਟੀ ਵਾਲੇ ਨੂੰ ਸੱਠ ਹਜ਼ਾਰ ਵੋਟ ਨਾ ਪੈਂਦੀ। ਆਮ ਆਦਮੀ ਪਾਰਟੀ ਨੇ ਇੰਨਾ ਵਿਕਾਸ ਕੀਤਾ ਤਿੰਨਾਂ ਸਾਲਾਂ 'ਚ, ਉਹ ਵਿਕਾਸ ਦੇ ਨਾਂ ਤੇ ਮੋਹਰ ਜਿਹੜੀ ਆਮ ਆਦਮੀ ਪਾਰਟੀ ਨੂੰ ਮਿਲੀ ਲੱਗੀ ਹੈ। ਬਿਲਕੁਲ ਮੈਂ ਪਾਇਆ। ਪਿਛਲੇ ਪੰਦਰਾਂ ਸਾਲਾਂ ਤੋਂ ਡੇਰਾ ਬਾਬਾ ਨਾਨਕ 'ਚ ਉਹਨਾਂ ਗਰੀਬ ਲੋਕਾਂ ਦੇ ਨਾਂ ਤੇ ਰਾਜਨੀਤੀ ਕਰਦੇ ਨੇ। ਦੋ ਸੌ ਉਣੱਤਰ ਘਰ ਨੇ ਡੇਰਾ ਬਾਬਾ ਨਾਨਕ ਦੇ ਜਿਹੜੇ ਕੱਚੇ ਕੋਠਿਆਂ ਦੇ ਮਕਾਨ 'ਚ ਪਿਛਲੀ ਵਾਰੀ ਜਾਲੀ ਚੱਕ ਦੇ ਕੇ ਲੋਕਾਂ ਕੋਲ ਵੋਟਾਂ ਲੈਂਦੇ ਰਹੇ ਨੇ।
ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਉਹਨਾਂ ਦੋ ਸੌ ਉਣੱਤਰ ਘਰਾਂ ਨੂੰ ਪਰ ਘਰ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਸਾਰਿਆਂ ਲੋਕਾਂ ਨੂੰ ਦਿੱਤਾ, ਆਮ ਆਦਮੀ ਪਾਰਟੀ ਨੇ ਦਿੱਤਾ।
ਤੋਂ ਪਹਿਲਾਂ ਤੇ ਡੇਰਾ ਬਾਬਾ ਨਾਨਕ ਦੀ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਬੜਾ ਵੱਡਾ ਆਮ ਆਦਮੀ ਪਾਰਟੀ ਨੂੰ ਫਤਵਾ ਦੇ ਕੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਐਮਐਲਏ ਬਣਾਇਆ। ਪਰ ਮੈਂ ਜੋ ਵਾਰਡਾਂ ਦੇ ਵਿੱਚ ਜਾ ਕੇ ਸਰਵੇ ਵੀ ਕੀਤਾ, ਵਾਰਡਾਂ ਦੇ ਵਿੱਚ ਜਾ ਕੇ ਵਾਰਡਾਂ ਦੀ ਸੰਗਤ ਨੂੰ ਮਿਲਿਆ, ਵਾਰਡਾਂ ਦੇ ਲੋਕ ਸਿਆਣੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੇ ਜੋ ਐਮਸੀ ਆਮ ਆਦਮੀ ਪਾਰਟੀ ਦੇ ਬਣਨਗੇ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਵਿਕਾਸ ਹੋਊਗਾ। ਡੇਰਾ ਬਾਬਾ ਨਾਨਕ ਦੀਆਂ ਮੈਂ ਗਲੀਆਂ ਦੇ ਵਿੱਚ ਜਾ ਕੇ ਘੁੰਮਿਆ, ਡੇਰਾ ਬਾਬਾ ਨਾਨਕ ਦੇ ਕਾਫੀ ਕਾਰਗੁਜ਼ਾਰੀਆਂ ਹੋਣ ਵਾਲੀਆਂ ਨੇ ਸ਼ਹਿਰ ਦੇ ਵਿੱਚ, ਜਿਹੜੀਆਂ ਸਾਡੇ ਸਤਿਕਾਰਯੋਗ ਜਿੰਨੇ ਵੀ ਐਮਸੀ ਕੈਂਡੀਡੇਟ ਨੇ ਉਹ ਕੈਂਡੀਡੇਟ ਬਣਨਗੇ, ਕਮੇਟੀ ਬਣੂਗੀ ਤੇ ਤਾਂ ਕਰਕੇ ਹੋ ਸਕਦਾ ਵਾ। ਕਈ ਮਜਬੂਰੀਆਂ ਐਮਐਲਏ ਸਾਹਿਬ ਦੀਆਂ ਸੀ, ਜਿਹੜੀਆਂ ਮਜਬੂਰੀਆਂ ਕਾਰਨ ਕਈ ਕੰਮ ਜਿਹੜੇ ਬਹੁਮਤ ਨਹੀਂ ਸੀ ਸਾਡੇ ਕੋਲ ਐਮਸੀ ਕਾਂਗਰਸ ਦੀ, ਇਸ ਕਰਕੇ ਕਈ ਕੰਮ ਨਹੀਂ ਹੋ ਸਕੇ। ਜਿਹੜੇ ਕੰਮ ਟੈਂਡਰ ਦੇ ਲੈਵਲ ਦੇ ਸੀ, ਜਿਹੜੇ ਕੰਮ ਪਿੰਡਾਂ ਦੇ ਵਿੱਚ ਸਰਪੰਚ ਨੇ ਸਰਪੰਚ ਲੈਵਲ ਦੇ, ਉਹ ਸਾਰੇ ਕੰਮ ਹੋ ਰਹੇ ਨੇ। ਹੁਣ ਮੇਰੀ ਸਾਰੇ ਡੇਰਾ ਬਾਬਾ ਨਾਨਕ ਵਾਸੀਆਂ ਨੂੰ ਬੇਨਤੀ ਹੈ ਕਿ ਜਿਹਦੀ ਸਰਕਾਰ ਉਹਦਾ ਐਮਸੀ ਬਣੇਗਾ ਤੇ ਤਾਂ ਹੀ ਡੇਰਾ ਬਾਬਾ ਨਾਨਕ ਦੇ ਵਿੱਚ ਵਿਕਾਸ ਹੋ ਸਕਦਾ। ਕਿਸੇ ਝੂਠੇ ਲਾਰੇਬਾਜ਼ ਦੇ ਮਗਰ ਨਾ ਲੱਗਿਓ, ਆਪਣੀ ਵੋਟ ਨੂੰ ਸਹੀ ਤਰੀਕੇ ਦੇ ਨਾਲ ਯੂਜ਼ ਕਰੋ। ਜੇ ਤੁਸੀਂ ਵੋਟ ਕਾਂਗਰਸ ਨੂੰ ਬਹੁਮਤ ਕਰਦੇ ਜੇ, ਕਾਂਗਰਸ ਨੂੰ ਵੋਟ ਪਾਉਂਦੇ ਜੇ ਜਾਂ ਬੀਜੇਪੀ ਨੂੰ ਵੋਟ ਪਾਉਂਦੇ, ਤੁਸੀਂ ਮਿੱਟੀ ਨੂੰ, ਉਹ ਤੁਹਾਡੀ ਵੋਟ ਮਿੱਟੀ 'ਚ ਜਾਵੇਗੀ। ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਦੇ ਜੇ, ਆਮ ਆਦਮੀ ਪਾਰਟੀ ਦੀ ਕਮੇਟੀ ਬਣਾਉਂਦੇ ਜੇ, ਦੋ ਹਜ਼ਾਰ ਸਤਾਈ ਤੋਂ ਪਹਿਲੋਂ ਪਹਿਲੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਦੇ ਵਿੱਚ ਡੇਰਾ ਬਾਬਾ ਨਾਨਕ ਦਾ ਵਿਕਾਸ ਹੋਵੇਗਾ। ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਵੋਟਾਂ ਮੰਗਣ ਸ਼ਹਿਰ ਦੇ ਵਿੱਚੋਂ ਤਾਂ ਆਵਾਂਗੇ ਜੇ ਡੇਰਾ ਬਾਬਾ ਨਾਨਕ ਦਾ ਵਿਕਾਸ ਹੋਵੇਗਾ। ਇਹ ਮੇਰੀ ਸਾਰੇ ਡੇਰਾ ਬਾਬਾ ਨਾਨਕ ਦੇ ਜਿੰਨੇ ਵੀ ਤੇਰਾਂ ਵਾਰਡਾਂ 'ਚ ਵਾਸੀ ਨੇ, ਮੇਰੀ ਸਾਰਿਆਂ ਨੂੰ ਬੇਨਤੀ ਆ, ਕਿਸੇ ਲਾਰੇਬਾਜ਼ ਦੇ ਪਿੱਛੇ ਨਾ ਲੱਗਿਓ, ਕਿਸੇ ਝੂਠੇ ਦੇ ਪਿੱਛੇ ਨਾ ਲੱਗਿਓ। ਸਭ ਹਵਾ 'ਚ ਤੀਰ ਮਾਰਦੇ ਨੇ। ਡੇਰਾ ਬਾਬਾ ਨਾਨਕ ਦੇ ਜੋ ਗੁਰੂ ਦੀ ਨਗਰੀ ਹੈ, ਜੋ ਗੁਰੂ ਦੀ ਨਗਰੀ ਹੈ, ਮੈਂ ਜੋ ਹਾਲਾਤ ਵੇਖੇ ਨੇ ਆਪਣੀਆਂ ਅੱਖਾਂ ਦੇ ਨਾਲ, ਡੇਰਾ ਬਾਬਾ ਨਾਨਕ ਅੱਜ ਡੇਰਾ ਬਾਬਾ ਨਾਨਕ ਸ਼ਹਿਰ ਬਹੁਤ ਪਿੱਛੇ ਆ, ਡੇਰਾ ਬਾਬਾ ਨਾਨਕ ਦਾ ਵਿਕਾਸ ਬਹੁਤ ਪਿੱਛੇ ਆ। ਇਹ ਅੱਜ ਸਾਨੂੰ ਇੱਕ ਮੌਕਾ ਮਿਲਿਆ ਜੀ, ਇਸ ਮੌਕੇ ਨੂੰ ਕਿਤੇ ਗਵਾ ਨਾ ਲਿਓ। ਡੇਰਾ ਬਾਬਾ ਨਾਨਕ ਦੇ ਵਿੱਚ ਤਗੜੇ ਹੋ ਕੇ ਆਮ ਆਦਮੀ ਪਾਰਟੀ ਦਾ ਸਾਥ ਦਿਓ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ।
ਜੀ, ਡੇਰਾ ਬਾਬਾ ਨਾਨਕ ਦੇ ਵਿੱਚ ਅ, ਜਿਹੜੀ ਮਿਊਨਿਸਪਲ ਕੌਂਸਲ ਆ, ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਔਰ ਲੋਕਲ ਬਾਡੀਜ਼ ਦੀਆਂ ਚੋਣਾਂ ਨੇ। ਅਸੀਂ ਥੋੜ੍ਹਾ ਹੀ ਸਮਾਂ ਪਹਿਲਾਂ ਅ, ਇਹ ਹਲਕਾ ਜਿਹੜਾ ਆ ਅ, ਵਧੀਆ ਮਾਰਜਨ ਦੇ ਨਾਲ ਸਾਡੇ ਮਾਨਯੋਗ ਐਮਐਲਏ ਸਾਹਿਬ ਰੰਧਾ ਰੰਧਾਵਾ ਸਾਹਿਬ ਜਿੱਤੇ ਨੇ ਇੱਥੋਂ, ਔਰ ਅਸੀਂ ਇਹ ਲੋਕਲ ਵੀ ਇੱਥੋਂ ਜਿਹੜੇ ਜੇਤੂ ਰਹੇ ਸੀਗੇ ਡੇਰਾ ਬਾਬਾ ਨਾਨਕ ਤੋਂ। ਸੋ ਅਸੀਂ ਆਪਣੇ ਤੇਰਾਂ ਤੇਰਾਂ ਹੀ ਉਮੀਦਵਾਰ ਜਿਹੜੇ ਨੇ ਤੇਰਾਂ ਵਾਰਡਾਂ ਦੇ ਵਿੱਚ ਖੜੇ ਕੀਤੇ ਨੇ ਔਰ ਸਾਡੀ ਪੂਰੀ ਤਿਆਰੀ ਆ। ਅੱਜ ਅਸੀਂ ਰੋਡ ਸ਼ੋਅ ਕਰਕੇ ਲੋਕਾਂ ਨੂੰ ਅਪੀਲ ਵੀ ਕਰਾਂਗੇ ਕਿ ਸਾਡੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਜਿਹੜੀ ਆ ਉਹ ਵੋਟ ਪਾਈ ਜਾਵੇ ਔਰ ਅਸੀਂ ਜਿਹੜੀ ਆ ਮਿਊਨਿਸਪਲ ਕੌਂਸਲ ਡੇਰਾ ਬਾਬਾ ਨਾਨਕ ਦੇ ਵਿੱਚ ਵੱਡੀ ਲੀਡ ਦੇ ਨਾਲ ਆਪਣੀ ਜਿਹੜੀ ਆ ਲੋਕਲ ਬਾਡੀਜ਼ ਦੀ ਸੈਲਫ ਗਵਰਨਮੈਂਟ ਬਣਾਵਾਂਗੇ।
ਮੰਤਰੀ ਸਾਹਿਬ, ਸ਼ਾਇਦ ਇਹ ਪਹਿਲੀ ਵਾਰੀ ਹੈ ਵੀ ਕਿਸੇ ਉਮੀਦਵਾਰ ਦੇ ਕਾਗਜ਼ ਨਹੀਂ ਕੱਟੇ ਗਏ।
ਤੇ।
ਦੇਖੋ ਜੀ, ਸਾਡੀ ਪਾਰਟੀ ਦੇ ਵਿੱਚ ਅਸੀਂ ਕੋਈ ਇਹੋ ਜਿਹੀ ਰਾਜਨੀਤੀ ਨਹੀਂ ਕਰਦੇ ਕਿ ਕਾਗਜ਼ ਰੱਦ ਕਰਾਉਣੇ ਜਾਂ ਕੋਈ ਧੱਕੇਸ਼ਾਹੀ ਕਰਨੀ ਜਾਂ ਕੋਈ ਇਹੋ ਜਿਹੀ ਗੱਲ, ਬਿਲਕੁਲ ਇਹੋ ਜਿਹਾ ਕੋਈ ਕੰਮ ਨਹੀਂ ਹੈ। ਜਿੰਨੇ ਵੀ ਜਿਹੜੇ ਵੀ, ਚਾਹੇ ਉਹ ਕਾਂਗਰਸ ਤੋਂ ਨੇ, ਅਕਾਲੀ ਦਲ ਤੋਂ ਨੇ, ਬੀਜੇਪੀ ਤੋਂ ਨੇ, ਜਿਹੜੇ ਜਿਹੜੇ ਵੀ ਬੰਦੇ ਚੋਣ ਲੜਨਾ ਚਾਹੁੰਦੇ ਨੇ, ਉਹ ਚੋਣ ਮੈਦਾਨ ਦੇ ਵਿੱਚ ਨੇ। ਅਸਲੀ ਤੌਰ ਤੇ ਜਿਹੜੀ ਜਨਤਾ ਹੈ, ਉਹ ਜਨਤਾ ਨੇ ਡਿਸਾਈਡ ਕਰਨਾ, ਕਿਉਂਕਿ ਲੋਕਤੰਤਰ ਦੇ ਵਿੱਚ ਜਨਤਾ ਹੀ ਵੱਡੀ ਆ। ਔਰ ਅਸੀਂ ਇਹੋ ਜਿਹੀ ਰਾਜਨੀਤੀ ਨਹੀਂ ਕਰਦੇ ਕਿ ਕਾਗਜ਼ ਰੱਦ ਕਰਾ ਦਈਏ ਜਾਂ ਕੋਈ ਧੱਕੇਸ਼ਾਹੀ ਕਰੀਏ ਜਾਂ ਕੋਈ, ਬਿਲਕੁਲ ਫੇਅਰ ਪੋਲ ਜਿਹੜੀ ਆ, ਫੇਅਰ ਐਂਡ ਫ੍ਰੀ ਪੋਲ ਜਿਹੜੀ ਆ, ਉਹ ਹੋਣ ਜਾ ਰਹੀ ਆ। ਅਸੀਂ ਅੱਜ ਤੱਕ ਜਿੰਨੀਆਂ ਵੀ ਇਲੈਕਸ਼ਨ ਲੜੀਆਂ ਨੇ, ਐਵੇਂ ਲੜੀਆਂ।
ਬਾਜਵਾ ਸਾਹਿਬ ਵੱਲੋਂ ਬਿਆਨ ਦਿੱਤਾ ਗਿਆ ਕਿ ਆਮ ਆਦਮੀ ਦੇ ਬੱਤੀ ਵਿਧਾਇਕ ਮੇਰੇ ਟੱਚ ਵਿੱਚ ਹੈ।
ਨਾ ਹੀ ਗੱਲ ਕਰੋ ਕਿਸੇ ਦੀ ਕਿ ਬੱਤੀ ਵਿਧਾਇਕ, ਫਿਰ ਚੈਲੰਜ ਵੀ ਉਹਨਾਂ ਨੂੰ ਦਿੱਤਾ ਸੀਗਾ ਇਹ ਵੀ ਕਿ ਤਿੰਨ ਖੜੇ ਕਰਕੇ ਦਿਖਾ ਦਿਓ ਵਿਧਾਨ ਸਭਾ ਦੇ ਵਿੱਚ। ਹੋਏ ਸੀਗੇ? ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਜਿਹੜੇ ਵੀ ਨਾਲ ਨੇ ਆ ਵਿਧਾਨ ਸਭਾ ਦੇ ਵਿੱਚ ਤੁਸੀਂ ਸਾਹਮਣੇ ਬੈਠੇ ਹੋ, ਇੱਥੇ ਖੜੇ ਕਰ ਦਿਓ। ਉਦੋਂ ਤੇ ਕੋਈ ਨਾਲ ਉੱਠਿਆ ਨਹੀਂ। ਸੋ ਬਾਜਵਾ ਸਾਹਿਬ ਦੀ ਗੱਲ ਨੂੰ ਕੋਈ ਜ਼ਿਆਦਾ ਸੀਰੀਅਸ ਨਾ ਲਿਆ ਕਰੋ। ਕੋਈ ਉਹਨਾਂ ਦਾ ਹੈ ਨਹੀਂ, ਉਹਨਾਂ ਦਾ ਕੰਮ ਵਿਹਲੇ ਹੈਗੇ ਨੇ ਜੀ, ਅਫਵਾਹਾਂ ਫੈਲਾਉਂਦੇ ਨੇ ਇੱਧਰੋਂ, ਅੱਜ ਮੇਰੇ ਬੱਤੀ ਨੇ, ਅੱਜ ਬੱਤੀ ਨੇ, ਅੱਜ ਤੇਤੀ ਨੇ, ਅੱਜ ਇੱਕ ਨੇ, ਅੱਜ ਦੋ ਨੇ। ਹੈਗਾ ਉਹਨਾਂ ਦੇ ਨਾਲ ਕੋਈ ਨਹੀਂ ਆ। ਉਹਨਾਂ ਨੂੰ ਕਿਸੇ ਤੇ ਕੋਈ ਵਿਸ਼ਵਾਸ ਨਹੀਂ ਆ। ਘਰ ਦੇ ਵਿੱਚ ਵੀ ਉਹਨਾਂ ਦੇ ਭਰਾ ਉਹਦੇ ਤੇ ਵਿਸ਼ਵਾਸ ਨਹੀਂ ਕਰਦੇ, ਇਹਨਾਂ ਨੂੰ ਆਪਣੇ ਭਰਾ ਤੇ ਵਿਸ਼ਵਾਸ ਨਹੀਂ ਆ। ਤੁਸੀਂ ਉਹਦੇ ਤੇ ਵਿਸ਼ਵਾਸ ਕਰਨ ਦੇ ਹੋ ਕਿ ਬੱਤੀ ਵਿਧਾਇਕ ਨਾਲ ਹੋਣਗੇ। ਬਿਲਕੁਲ ਉਹਨਾਂ ਦੀਆਂ ਗੱਲਾਂ ਨੂੰ ਸੀਰੀਅਸ ਨਾ ਲਿਆ ਕਰੋ।